ਰਾਮ ਰਾਮ ਜੀ। ਗੁਰੂ ਨਾਨਕ ਜੀ ਕਰਤਾਰਪੁਰ ਸਾਹਿਬ ਰਹਿ ਕੇ ਲੋਕਾਂ ਨੂੰ ਸਤਨਾਮ ਦਾ ਉਪਦੇਸ਼ ਦਿੰਦੇ ਸਨ, ਵੰਡ ਕੇ ਛਕਣ ਦੀ ਅਤੇ ਕਿਰਤ ਕਰਨ ਦੀ ਸਿੱਖਿਆ ਦਿੰਦੇ ਹਨ। ਬਹੁਤ ਸਾਰੇ ਲੋਕ ਨਾਨਕ ਜੀ ਦਾ ਉਪਦੇਸ਼ ਆਪਣੇ ਜੀਵਨ ਵਿੱਚ ਧਾਰ ਕੇ ਆਨੰਦਿਤ ਰਹਿੰਦੇ ਸਨ। ਇੱਕ ਦਿਨ ਨਾਨਕ ਜੀ ਨੇ ਬਾਲਾ ਜੀ ਨੂੰ ਕਿਹਾ, ਬਾਲਾ ਜੀ ਚਲੋ ਸਿੱਖਾਂ ਦਾ ਪ੍ਰੇਮ ਦੇਖ ਕੇ ਆਈਏ। ਨਜ਼ਦੀਕ ਹੀ ਇੱਕ ਤਰਖਾਨ ਸਿੱਖ ਰਹਿੰਦਾ ਸੀ, ਜੋ ਕਿ ਸਾਧੂ ਸੰਤਾਂ ਦੀ ਅਤਿਥੀ ਦੀ ਬਹੁਤ ਸੇਵਾ ਕਰਦਾ ਸੀ। ਜੋ ਵੀ ਉਸਦੇ ਘਰ ਆਉਂਦਾ ਸੀ, ਉਸ ਨੂੰ ਅੰਨ ਪਾਣੀ ਛਕਾਏ ਬਿਨਾਂ ਨਹੀਂ ਸੀ ਜਾਣ ਦਿੰਦਾ। ਜੇ ਉਸਦੇ ਘਰ ਅੰਨ ਨਹੀਂ ਵੀ ਹੁੰਦਾ ਸੀ ਤੇ ਮੰਗ ਕੇ ਲੈ ਕੇ ਆਉਂਦਾ ਸੀ ਅਤੇ ਸੰਤਾਂ ਨੂੰ ਛਕਾ ਦਿੰਦਾ ਸੀ। ਨਾਨਕ ਜੀ ਤੇ ਬਾਲਾ ਜੀ ਉਸਦੇ ਘਰ ਗਏ। ਨਾਨਕ ਜੀ ਨੇ ਦੱਸਿਆ ਨਹੀਂ ਕਿ ਮੈਂ ਗੁਰੂ ਨਾਨਕ ਹੀ ਹਾਂ। ਉਸਦੇ ਘਰ ਸੰਤ ਆਏ ਨੇ ਇਹ ਸੋਚ ਕੇ ਬਹੁਤ ਪ੍ਰਸੰਨ ਹੋਇਆ ਅਤੇ ਆਪਣੀ ਪਤਨੀ ਨੂੰ ਕਿਹਾ ਕਿ ਰੋਟੀ ਬਣਾਓ, ਸੰਤ ਆਏ ਨੇ। ਉਸਦੀ ਪਤਨੀ ਨੇ ਕਿਹਾ ਕਿ ਘਰ ਤੇ ਆਟਾ ਨਹੀਂ ਹੈ, ਤੁਸੀਂ ਲੈ ਆਓ, ਕਿਤੋਂ ਮੰਗ ਲਿਆਓ। ਫਿਰ ਉਹ ਆਲੇ ਦੁਆਲੇ ਮੰਗਣ ਗਿਆ, ਪਰ ਕਿਸੇ ਨੇ ਉਸ ਨੂੰ ਆਟਾ ਨਾ ਦਿੱਤਾ। ਫਿਰ ਉਹ ਬਹੁਤ ਪਰੇਸ਼ਾਨ ਹੋਇਆ ਕਿ ਸੰਤ ਭੁੱਖੇ ਹੀ ਰਹਿਣਗੇ, ਇਹ ਤਾਂ ਬਹੁਤ ਵੱਡਾ ਪਾਪ ਹੋਵੇਗਾ, ਕੀ ਕਰਾਂ। ਫਿਰ ਉਸਨੇ ਸੁਣਿਆ ਕਿ ਨਜ਼ਦੀਕ ਹੀ ਇੱਕ ਰਾਜੇ ਦਾ ਸ਼ਾਹੀ ਪਹਿਲਵਾਨ ਹੈ ਅਤੇ ਉਸਨੇ ਚੁਣੌਤੀ ਦਿੱਤੀ ਹੈ ਕਿ ਜੋ ਕੋਈ ਵੀ ਉਸਨੂੰ ਲੜ ਕੇ ਹਰਾਏਗਾ, ਉਸਦੀ ਪਿੱਠ ਲਾਹ ਦੇਗਾ, ਉਸਨੂੰ ਇੱਕ ਹਜ਼ਾਰ ਇਨਾਮ ਮਿਲੇਗਾ ਅਤੇ ਜੋ ਆਪ ਹਾਰ ਜਾਵੇਗਾ ਉਸਨੂੰ ਪੰਜ ਸੌ ਇਨਾਮ ਮਿਲੇਗਾ, ਪਰ ਜੇ ਜੀਵਤ ਰਿਹਾ ਤੇ। ਉਸਨੇ ਸੋਚਿਆ ਜੇ ਮੈਂ ਹਾਰ ਵੀ ਗਿਆ ਤੇ ਪੰਜ ਸੌ ਰੁਪਏ ਤੇ ਮਿਲਣਗੇ, ਜੇ ਮਰ ਗਿਆ ਤੇ ਕੋਈ ਗੱਲ ਨਹੀਂ, ਸੰਤਾਂ ਦੀ ਸੇਵਾ ਜੋ ਨਹੀਂ ਕਰ ਸਕਦਾ ਉਸਨੂੰ ਜੀਣ ਦਾ ਕੀ ਅਧਿਕਾਰ। ਪਰ ਜੇ ਮੈਂ ਹਾਰ ਵੀ ਗਿਆ ਪੰਜ ਸੌ ਰੁਪਏ ਨਾਲ ਸੰਤਾਂ ਨੂੰ ਅੰਨ ਪਾਣੀ ਛਕਾ ਦਾਂਗਾ, ਹੋਰ ਵੀ ਜੋ ਸੰਤ ਆਉਣਗੇ ਉਹ ਮੇਰੇ ਘਰੋਂ ਭੁੱਖੇ ਨਹੀਂ ਜਾਣਗੇ। ਇਹ ਸੋਚ ਕੇ ਉਸਨੇ ਉਸਨੂੰ ਪਹਿਲਵਾਨ ਨੂੰ ਆਪਣੇ ਨਾਲ ਲੜਨ ਲਈ ਲਲਕਾਰਿਆ। ਪਹਿਲਵਾਨ ਨੇ ਦੇਖਿਆ ਕਿ ਇਹ ਤਾਂ ਸਰੀਰ ਦਾ ਬਹੁਤ ਮਾੜਾ ਹੈ, ਇਹ ਤਾਂ ਮੇਰੇ ਅੱਗੇ ਇੱਕ ਮਿੰਟ ਵੀ ਨਹੀਂ ਰਹਿ ਠਹਿਰ ਸਕਦਾ, ਮੇਰਾ ਇੱਕ ਹੱਥ ਪਏਗਾ ਤੇ ਮਰ ਜਾਵੇਗਾ। ਉਸਨੇ ਉਸਨੂੰ ਇਕੱਲੇ ਪੁੱਛਿਆ ਕਿ ਭਰਾ, ਮੈਨੂੰ ਇੱਕ ਗੱਲ ਦੱਸ, ਤੂੰ ਮਰਨ ਲਈ ਕਿਉਂ ਆਇਆ ਹੈ? ਤੇਰਾ ਸਰੀਰ ਬਹੁਤ ਕਮਜ਼ੋਰ ਹੈ, ਤੂੰ ਮੇਰੇ ਅੱਗੇ ਟਿਕ ਨਹੀਂ ਸਕਦਾ, ਫਿਰ ਮੇਰੇ ਨਾਲ ਲੜੇਗਾ ਕਿਸ ਤਰ੍ਹਾਂ? ਮੈਨੂੰ ਇੱਕ ਗੱਲ ਦੱਸ ਕਿ ਤੂੰ ਕਿਉਂ ਲੜਨ ਲਈ ਆਇਆ ਹੈ? ਤੂੰ ਤੇ ਸਾਕਸ਼ਾਤ ਮੌਤ ਦੇ ਮੂੰਹ 'ਚ ਆਇਆ ਹੈ। ਫਿਰ ਉਸ ਤਰਖਾਨ ਨੇ ਸਾਰੀ ਗੱਲ ਦੱਸੀ ਕਿ ਮੇਰੇ ਘਰ ਦੋ ਸੰਤ ਆਏ ਹਨ, ਮੇਰੇ ਘਰ ਉਹਨਾਂ ਨੂੰ ਖਿਲਾਉਣ ਲਈ ਕੁਝ ਨਹੀਂ ਹੈ, ਤੇਰੇ ਨਾਲ ਲੜ ਕੇ ਹਾਰ ਵੀ ਗਿਆ ਤੇ ਮੈਨੂੰ ਪੰਜ ਸੌ ਰੁਪਏ ਮਿਲਣਗੇ, ਤੂੰ ਕਿਰਪਾ ਕਰਕੇ ਮੈਨੂੰ ਚਾਹੇ ਹਰਾ ਦੇ, ਮੈਂ ਮਰ ਵੀ ਜਾਵਾਂ ਤੇ ਕੋਈ ਦੁੱਖ ਨਹੀਂ। ਜਦੋਂ ਪਹਿਲਵਾਨ ਨੇ ਉਸ ਦੀ ਗੱਲ ਸੁਣੀ ਤੇ ਬਹੁਤ ਪ੍ਰਭਾਵਿਤ ਹੋਇਆ। ਉਸਨੇ ਕਿਹਾ, ਤੂੰ ਤੇ ਧੰਨ ਹੈ, ਤੂੰ ਤੇ ਮਹਾਂਪੁਰਖ ਹੈ, ਜੋ ਇੱਕ ਸੰਤਾਂ ਨੂੰ ਭੋਜਨ ਕਰਾਉਣ ਲਈ ਆਪਣੀ ਜਾਨ ਦੇਣ ਲਈ ਵੀ ਤਿਆਰ ਹੈ।
ਮੈਂ ਚਾਹੇ ਐਡਾ ਵੱਡਾ ਸਰੀਰ ਹਾਸਲ ਕੀਤਾ ਹੈ, ਇੰਨੀ ਤਾਕਤ ਹੈ ਮੇਰੇ ਕੋਲ, ਪਰ ਮੈਂ ਫਿਰ ਵੀ ਤੇਰੇ ਬਰਾਬਰ ਨਹੀਂ ਹਾਂ। ਉਸਨੇ ਉਸਨੂੰ ਕਿਹਾ ਕਿ ਮੈਂ ਦੋ ਚਾਰ ਹੱਥ ਮਾਰਾਂਗਾ ਤੈਨੂੰ ਅਤੇ ਫਿਰ ਤੂੰ ਇੱਕ ਦਾਅ ਪਾ ਕੇ ਮੈਨੂੰ ਹਰਾ ਦੇਵੀਂ, ਮੈਂ ਹਾਰ ਜਾਵਾਂਗਾ। ਉਸ ਤਰਖਾਨ ਨੇ ਕਿਹਾ, ਨਹੀਂ, ਇਹ ਤਾਂ ਸਹੀ ਨਹੀਂ ਹੋਵੇਗਾ। ਪਹਿਲਵਾਨ ਨੇ ਕਿਹਾ, ਨਹੀਂ, ਮੈਨੂੰ ਵੀ ਕੁਝ ਸੰਤਾਂ ਦੀ ਸੇਵਾ ਦਾ ਮੌਕਾ ਦੇ, ਮੈਂ ਤੇਰੇ ਅੱਗੇ ਪ੍ਰਾਰਥਨਾ ਕਰਦਾ ਹਾਂ। ਮੈਂ ਕੋਈ ਇੰਨੇ ਚੰਗੇ ਕਰਮ ਕੀਤੇ ਨਹੀਂ, ਅੱਜ ਇੱਕ ਪਹਿਲੀ ਵਾਰ ਚੰਗਾ ਕਰਮ ਕਰਨ ਦਾ ਮੌਕਾ ਮਿਲਿਆ ਹੈ, ਇਹ ਮੌਕਾ ਮੇਰੇ ਕੋਲ ਨਾ ਖੋ। ਪਹਿਲਵਾਨ ਨੇ ਸਿੱਖ ਨੂੰ ਮਨਾ ਲਿਆ। ਕੁਸ਼ਤੀ ਸ਼ੁਰੂ ਹੋਈ। ਪਹਿਲਾਂ ਤਾਂ ਸਾਰਿਆਂ ਨੇ ਸੋਚਿਆ ਕਿ ਉਹ ਤਰਖਾਨ ਮਰ ਹੀ ਜਾਏਗਾ, ਪਹਿਲਵਾਨ ਤੇ ਮਾਰ ਦੇਗਾ, ਪਰ ਕੁਝ ਸਮਾਂ ਹੱਥ ਪੈਰ ਚਲਾ ਕੇ ਉਸ ਪਹਿਲਵਾਨ ਨੇ ਉਸ ਸਿੱਖ ਕੋਲੋਂ ਆਪਣੀ ਪਿੱਠ ਲਵਾ ਲਈ ਤੇ ਲੋਕਾਂ ਨੂੰ ਇਹ ਵਿਸ਼ਵਾਸ ਦਿਲਾ ਦਿੱਤਾ ਕਿ ਉਹ ਸਿੱਖ ਬਹੁਤ ਤਾਕਤਵਰ ਸੀ ਜਿਸ ਨੇ ਮੈਨੂੰ ਹਰਾ ਦਿੱਤਾ। ਉਹ ਦਾਅ ਪਾਇਆ ਜੋ ਇਸ ਦਾ ਮੇਰੇ ਕੋਲ ਤੋੜ ਨਹੀਂ ਸੀ, ਜਦਕਿ ਉਹ ਦਾਅ ਉਸ ਪਹਿਲਵਾਨ ਨੇ ਆਪ ਹੀ ਉਸ ਨੂੰ ਦੱਸਿਆ ਸੀ। ਫਿਰ ਜਦੋਂ ਜਿੱਤ ਗਿਆ ਤੇ ਰਾਜਾ ਵੀ ਬੜਾ ਹੈਰਾਨ ਹੋਇਆ, ਪਰ ਰਾਜੇ ਨੇ ਆਪਣੀ ਸ਼ਰਤ ਦੇ ਮੁਤਾਬਿਕ ਇੱਕ ਸੋਹਣੀ ਪੋਸ਼ਾਕ ਤੇ ਇੱਕ ਹਜ਼ਾਰ ਰੁਪਈਆ ਉਸ ਸਿੱਖ ਨੂੰ ਦੇ ਦਿੱਤਾ। ਸਿੱਖ ਪੈਸੇ ਪ੍ਰਾਪਤ ਕਰਕੇ ਬਹੁਤ ਖੁਸ਼ ਹੋਇਆ। ਉਹ ਪਹਿਲਵਾਨ ਵੀ ਬਹੁਤ ਖੁਸ਼ ਹੋਇਆ ਕਿ ਇੱਕ ਸਿੱਖ ਸੰਤ ਦੀ ਸੇਵਾ ਹੋਈ ਮੇਰੇ ਦੁਆਰਾ। ਫਿਰ ਉਹ ਘਰ ਗਿਆ ਅਤੇ ਆਟਾ ਦਾਲ ਲੈ ਕੇ ਆਪਣੀ ਪਤਨੀ ਨੂੰ ਦਿੱਤਾ। ਉਸ ਦੀ ਪਤਨੀ ਬਹੁਤ ਪ੍ਰਸੰਨ ਹੋਈ ਕਿ ਇੰਨੇ ਪੈਸਿਆਂ ਨਾਲ ਕਾਫੀ ਸੰਤਾਂ ਦੀ ਸੇਵਾ ਹੋ ਸਕੇਗੀ, ਸਾਡੀ ਗਰੀਬੀ ਵੀ ਦੂਰ ਹੋ ਜਾਵੇਗੀ। ਫਿਰ ਨਾਨਕ ਜੀ ਤੇ ਬਾਲਾ ਜੀ ਨੂੰ ਚੰਗੀ ਤਰ੍ਹਾਂ ਭੋਜਨ ਛਕਾਇਆ ਤੇ ਨਾਨਕ ਜੀ ਤੇ ਉਹਨਾਂ ਉੱਤੇ ਕਿਰਪਾ ਕਰਨ ਹੀ ਆਏ ਸਨ। ਨਾਨਕ ਜੀ ਨੇ ਹੀ ਪਹਿਲਵਾਨ ਦੇ ਮਨ 'ਚ ਇਹ ਵਿਚਾਰ ਪਾਇਆ ਸੀ ਕਿ ਮੈਂ ਹਾਰ ਕੇ ਇਹਨਾਂ ਨੂੰ ਇੱਕ ਹਜ਼ਾਰ ਦਵਾ ਦੇਵਾਂ। ਨਾਨਕ ਜੀ ਉਹਨਾਂ ਨੂੰ ਉਹਨਾਂ ਦੀ ਗਰੀਬੀ ਦੂਰ ਕਰਕੇ, ਉਹਨਾਂ ਨੂੰ ਉਪਦੇਸ਼ ਦੇ ਕੇ, ਆਸ਼ੀਰਵਾਦ ਦੇ ਕੇ ਉੱਥੋਂ ਚੱਲ ਪਏ। ਧੰਨਵਾਦ।